ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਲੈ ਕੇ ਹਾਜ਼ਰ ਹਾਂ ਬਸ ਦੋ ਤਿੰਨ ਮਿੰਟਾਂ ਦੀ ਹੋਈ ਆ ਵੀਡੀਓ। ਤੇ ਜਿਵੇਂ ਕਿ ਬਹੁਤ ਆਪਣੇ ਵੀਰਾਂ ਦੇ ਕਮੈਂਟ ਆ ਰਹੇ ਆ ਨੌਂ ਮਹੀਨੇ ਵਾਲੇ ਪੇਪਰਾਂ ਨੂੰ ਲੈ ਕੇ ਵੀ ਅਪਡੇਟ ਦਿਓ, ਕਿਉਂਕਿ ਕੱਲ ਪਤਾ ਹੀ ਹੈ ਜਿਵੇਂ ਕਲਿੱਕ ਹੋ ਗਏ ਨੌਂ ਮਹੀਨੇ ਵਾਲੇ ਪੇਪਰ। ਤੇ
novantacinque gli spaghetti con pollo senza uovo.
Okay, ਤੇ ਹਾਂਜੀ, ਆਪਾਂ ਸਾਈਡ ਤੇ ਹੋ ਕੇ ਗੱਲ ਕਰਦੇ ਹਾਂ ਕਿਉਂਕਿ ਉੱਥੇ ਖੜਕਾ ਬਹੁਤ ਜ਼ਿਆਦਾ ਹੁੰਦਾ ਸੀ। ਤੇ ਹੁਣ ਜਿਵੇਂ ਕਿ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀ, ਮੈਂ ਅੱਜ ਵੀ ਪੜ੍ਹੀ ਜਾਂਦੀ ਸੀਗੀ ਕੰਮ ਤੇ, ਕਿਉਂਕਿ ਮੈਂ ਕੰਮ ਤੇ ਹੀ ਸੀਗੀ, ਤੇ ਵੀ ਵੀਰਾਂ ਦੇ ਇੱਕ ਤਾਂ ਨੌਂ ਮਹੀਨੇ ਵਾਲੇ ਕੱਲ ਜਿਹੜੇ ਪੇਪਰ ਕਲਿੱਕ ਹੋਏ ਉਹਨਾਂ ਨੂੰ ਲੈ ਕੇ ਬਹੁਤ ਕਮੈਂਟ ਆ ਰਹੇ ਆ, ਤੇ ਇੱਕ ਜਿਹੜੇ ਸਾਲ ਵਾਲੇ ਪੇਪਰ ਕਲਿੱਕ ਹੋ ਚੁੱਕੇ ਉਹਨਾਂ ਦੇ ਕੋਟੇ ਨੂੰ ਲੈ ਕੇ ਆ ਰਹੇ ਆ, ਤੇ ਇੱਕ ਜਿਹੜੀਆਂ ਸਲਿੱਪਾਂ ਹਜੇ ਤੱਕ ਨਹੀਂ ਮਿਲੀਆਂ ਕਿਸੇ ਵੀ ਵੀਰ ਨੂੰ, ਨਾ ਸਾਲ ਵਾਲੇ ਪੇਪਰਾਂ ਦੀਆਂ ਨਾ ਡੋਮੈਸਟਿਕ ਪੇਪਰਾਂ ਦੀਆਂ, ਉਹਨਾਂ ਨੂੰ ਲੈ ਕੇ ਕਮੈਂਟ ਆ ਰਹੇ ਆ। ਤੇ ਇਹ ਤਾਂ ਹੁਣ ਦੋ ਤਿੰਨ ਦਿਨ ਹੋ ਗਏ ਕਾਫੀ ਬਿਜੀ ਆ, ਕੱਲ ਵੀ ਇਹਨਾਂ ਨੇ ਸਵੇਰ ਕੰਮ ਤੋਂ ਹੀ ਸ਼ਾਰਟ ਪਾਇਆ ਸੀਗਾ, ਤੇ ਤਾਂ ਕਰਕੇ ਇਹਨਾਂ ਦਾ ਟਾਈਮ ਵੀ ਨਹੀਂ ਲੱਗਦਾ ਵੀਡੀਓ ਪਾਉਣ ਦਾ। ਬਹੁਤ ਵੀਰਾਂ ਦੇ ਕਮੈਂਟ ਆਉਂਦੇ ਆ ਵੀ ਵੀਡੀਓ ਕਾਹਤੋਂ ਨਹੀਂ ਪਾਉਂਦੇਗੇ, ਤੇ ਅੱਜ ਜੇ ਸ਼ਾਮ ਤੱਕ ਫ੍ਰੀ ਹੋਏ ਤੇ ਜ਼ਰੂਰ ਵੀਡੀਓ ਪਾਉਣਗੇ। ਤੇ ਬਾਕੀ ਆਪਾਂ ਇਹ ਸਾਰੇ ਕਮੈਂਟਾਂ ਦੇ ਤੁਹਾਨੂੰ ਆਨਸਰ ਫ੍ਰੀ ਹੋ ਕੇ ਆਰਾਮ ਨਾਲ ਤੇ ਆਪਾਂ ਦਵਾਂਗੇ, ਜ਼ਰੂਰ ਵੀਡੀਓ ਬਣਾਵਾਂਗੇ ਵਿੱਚੋਂ ਟਾਈਮ ਕੱਢ ਕੇ। ਤੇ ਮੈਂ ਕਿਹਾ ਹੁਣ ਬਹੁਤ ਜ਼ਿਆਦਾ ਵੀਰਾਂ ਦੇ ਕਮੈਂਟ ਆ ਰਹੇ ਸੀਗੇ, ਮੈਂ ਪੜ੍ਹਦੀ ਸੀਗੀ, ਮੈਂ ਕਿਹਾ ਚਲੋ ਆਪਾਂ ਛੋਟੀ ਜਿਹੀ ਵੀਡੀਓ ਬਣਾ ਕੇ ਤੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਹਾਡੇ ਸਾਰੇ ਕਮੈਂਟਾਂ ਦੇ ਜਵਾਬ ਆਪਾਂ ਦਵਾਂਗੇ। ਨੌਂ ਮਹੀਨੇ ਵਾਲੇ ਪੇਪਰਾਂ ਦੀ ਅਪਡੇਟ ਵੀ ਦਵਾਂਗੇ, ਸਾਲ ਵਾਲੇ ਪੇਪਰਾਂ ਦਾ ਕੋਟਾ ਤੇ ਸਲਿੱਪਾਂ ਕਿਉਂ ਨਹੀਂ ਮਿਲੀਆਂ ਉਹਨਾਂ ਦੇ ਵੀ ਆਪਾਂ ਕਮੈਂਟ ਕਮੈਂਟਾਂ ਦੇ ਆਨਸਰ ਦਵਾਂਗੇ। ਠੀਕ ਆ ਜੀ, ਹੁਣ ਆਪਾਂ ਜ਼ਰੂਰ ਵੀਡੀਓ ਲੈ ਕੇ ਆਵਾਂਗੇ। ਤੇ ਹੁਣ ਆਪਾਂ ਕੰਮ ਤੇ ਸੀਗੇ ਤੇ ਮਿਲਾਂਗੇ, ਤੇ ਸ਼ਾਮ ਨੂੰ ਟਾਈਮ ਲੱਗਾ ਤਾਂ ਕੋਸ਼ਿਸ਼ ਕਰਾਂਗੇ ਸ਼ਾਮ ਨੂੰ, ਤੇ ਨਹੀਂ ਕੱਲ ਨੂੰ ਸਵੇਰ ਤਾਂ ਜ਼ਰੂਰ ਵੀਡੀਓ ਬਣਾਵਾਂਗੇ। Bye bye.